ਭਾਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਸ਼ਾਨਾ, ਕੌਂਸਲਰ ਪ੍ਰੇਮ ਨਗਰ ਦਾਰਾ ਸਲਾਮ।
ਸਰ, ਕੀ ਅੱਜ ਇੱਥੇ ਮੀਟਿੰਗ ਹੋਈ ਹੈ ਤੁਹਾਡੇ ਮਹੱਲੇ ਦੇ ਵਿੱਚ?
ਸਾਡੇ ਅੱਜ ਇੱਥੇ ਸਾਰੇ ਮੁਹੱਲਾ ਨਿਵਾਸੀ ਸਾਰੇ ਇਕੱਠੇ ਹੋਏ ਨੇ। ਅਸੀਂ ਅੱਜ ਨਸ਼ੇ ਦੇ ਖਿਲਾਫ ਅੱਜ ਇਹੀ ਮੀਟਿੰਗ ਕੀਤੀ ਸਾਰੇ ਮੁਹੱਲੇ ਵਾਲਿਆਂ ਨੇ। ਸਾਡੇ ਪਰਸੋਂ ਜੇ ਮੁਹੱਲੇ 'ਚ ਸਾਡੀ ਚੌਥੀ ਡੈਥ ਹੋ ਗਈ ਏ। ਸਾਡੇ ਇੱਥੇ ਮੁਹੱਲੇ ਦੇ ਵਿੱਚ ਪੰਜ ਛੇ ਬੰਦੇ ਨੇ, ਜਿਹੜੇ ਮੁੰਡੇ ਨੇ, ਉਹ ਇੱਥੇ ਨਸ਼ਾ ਵੇਚ ਰਹੇ ਨੇ ਤੇ ਪੁਲਿਸ ਜਿਹੜੀ ਉਹਨਾਂ ਤੇ ਦੋ ਤਿੰਨ ਵਾਰੀ ਪਰਚਾ ਵੀ ਕਰ ਚੁੱਕੀ ਏ, ਪਰ ਉਹ ਆ ਤੇ ਬੰਦੇ ਸੁਧਰਦੇ ਨਹੀਂ ਹੈਗੇ। ਅੱਜ ਅਸੀਂ ਮੁਹੱਲੇ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਵੀ ਅਸੀਂ ਵੱਧ ਚੜ੍ਹ ਕੇ ਉਹਨਾਂ ਦਾ ਵਿਰੋਧ ਕਰਕੇ ਤੇ ਉਹਨਾਂ ਨੂੰ ਇੱਥੋਂ ਮੁਹੱਲੇ 'ਚੋਂ ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਬਾਹਰ ਹੀ ਕੀਤਾ ਜਾਵੇਗਾ ਤੇ ਸਾਡੇ ਪੁਲਿਸ ਪੁਲਿਸ ਵਾਲੇ ਤੇ ਸਾਨੂੰ ਇੰਨਾ ਸਹਿਯੋਗ ਨਹੀਂ ਰਿਹਾ ਦਿੰਦੀ ਵੀ ਜਿੰਨਾ ਇਹ ਦੇਣਾ ਚਾਹੀਦਾ।
ਸਰ, ਮਹੱਲੇ ਦੇ ਲੋਕ ਆ ਕਿ ਬਾਹਰ ਦੇ ਆਣ ਕੇ ਵੇਚਦੇ?
ਸਾਡੇ ਸਾਰੇ ਮੁਹੱਲੇ ਦੇ ਨੇ, ਤਿੰਨ ਚਾਰ ਮੁੰਡੇ ਨੇ। ਅਸੀਂ ਇਹਨਾਂ ਨੂੰ ਸਾਲ ਦੋ ਸਾਲ ਤੋਂ ਸਮਝਾਉਂਦਿਆਂ ਵੀ ਹੋ ਗਿਆ ਵਾ। ਅਸੀਂ ਇੱਥੇ ਮੁਹੱਲੇ ਵਿੱਚ ਕੈਮਰੇ ਵੀ ਲਾਏ ਗਏ ਨੇ ਸਾਰਿਆਂ ਰਲ ਮਿਲ ਕੇ, ਪਰ ਉਹ ਹੁਣ ਸਾਡੇ ਆਊਟਸਾਈਡਰ ਬਾਹਰ ਜਾ ਕੇ ਇਹ ਨਸ਼ਾ ਵੇਚਦੇ ਨੇ, ਪਰ ਉਹ ਜਿੱਥੇ ਵੀ ਵੇਚਣ ਦੇ ਨੇ ਉਹ ਵੀ ਸਾਡੇ ਕੁੰਭ ਸਾਡੇ ਵਸਨੀਕ ਨੇ, ਇੱਥੋਂ ਦੇ ਰਹਿਣ ਵਾਲੇ। ਅਸੀਂ ਕਹਿੰਦੇ ਹਾਂ ਵੀ ਇਹਨਾਂ ਦਾ ਇਹ ਖਾਤਮਾ ਕੀਤਾ ਜਾਵੇ ਜਾਂ ਇਹਨਾਂ ਦੇ ਘਰ ਦੇ ਤਾਲੇ ਲਾਏ ਜਾਣ ਜਿਹੜੇ ਨਸ਼ਾ ਵੇਚਦੇ ਨੇ।
ਜਿਹੜੀ ਤੁਹਾਡੀ ਮੀਟਿੰਗ ਹੋਈ ਹੈ, ਜਿਹੜੇ ਨਸ਼ਾ ਵੇਚਦੇ ਆ ਇਹਨਾਂ ਦੇ ਖਿਲਾਫ ਜੇ ਨਹੀਂ ਪੁਲਿਸ ਕਾਰਵਾਈ ਕਰਦੀ ਜਾਂ ਨਹੀਂ ਹਟਦੇ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਜੋ ਵੀ ਹੋਏਗੀ, ਜਿੰਨਾ ਵੱਧ ਤੋਂ ਵੱਧ ਸਖਤੀ ਕੀਤੀ ਜਾਏਗੀ। ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਵੀ ਪਹਿਲਾਂ ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ, ਨਹੀਂ ਤੇ ਫਿਰ ਅਸੀਂ ਉਹਨਾਂ ਨੂੰ ਮੁਹੱਲੇ ਦੇ ਵਿੱਚ ਵਿੱਚ ਨਹੀਂ ਵੜਨ ਦਿਆਂਗੇ।
ਭਾਜੀ, ਆਪਣਾ ਨਾਮ ਦੱਸ ਦਿਓ, ਆਪਣੀ ਵਾਰਡ ਵੀ ਦੱਸ ਦਿਓ, ਕਿਹੜਾ ਮਹੱਲਾ?
ਧੀਰਜ ਵਰਮਾ, ਵਾਰਡ ਨੰਬਰ ਚੌਦਾਂ ਤੋਂ। ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹਾਂਗਾ। ਮੈਂ ਮੀਡੀਆ ਦੇ ਜ਼ਰੀਏ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜਾਓ। ਜੇ ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ ਠੀਕ ਹੈ, ਨਹੀਂ ਸੁਧਾਰਨਾ ਤਾਂ ਇਹੀ ਸੁਧਾਰ ਸਕਦੇ ਹਾਂ। ਮੁਹੱਲੇ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ ਤੇ ਜਿਹੜੇ ਆਊਟਸਾਈਡ ਆਉਂਦੇ ਨੇ, ਜੇ ਰਾਤ ਨੂੰ ਕਿਤੇ ਲੱਭ ਗਏ ਉਹਨਾਂ ਨੂੰ ਬੰਨ੍ਹ ਕੇ ਨਾ ਕੁੱਟਾਂਗੇ ਕਿ ਯਾਦ ਰੱਖਣਗੇ। ਮੈਂ ਪੁਲਿਸ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ, ਪੁਲਿਸ ਨੂੰ ਵਾਰਨ ਕਰਨਾ ਚਾਹੁੰਦਾ, ਐਸਐਸਪੀ ਬਟਾਲਾ ਨੂੰ ਵਾਰਨ ਕਰਨਾ ਚਾਹੁੰਦਾ, ਸਿਟੀ ਪੁਲਿਸ ਸਟੇਸ਼ਨ ਐਸਐਚਓ ਸਾਹਿਬ ਨੂੰ ਵਾਰਨ ਕਰਨਾ ਚਾਹੁੰਦਾ ਕਿ ਮੁਹੱਲੇ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੀ ਤਾਕ ਵਧਣ ਡਈ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਤੋਂ ਰੋਕਿਆ ਜਾਵੇ ਤਾਂ ਕਿ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਦੇ ਨੇ ਉਹਨਾਂ ਦੀ ਵੀ ਸਕਰੀਨਿੰਗ ਕੀਤੀ ਜਾਵੇ ਦੁਬਾਰਾ ਤੋਂ, ਉਹਨਾਂ ਦੇ ਘਰ ਸਰਚ ਕੀਤਾ ਜਾਵੇ, ਜਿੱਥੇ ਨਸ਼ਾ ਫਿਰਦਾ ਉਹਨਾਂ ਦੇ ਦੁਬਾਰਾ ਪਰਚਾ ਪਾਇਆ ਜਾਵੇ। ਮੈਂ ਪੂਰੇ ਮੁਹੱਲੇ ਵਾਸੀਆਂ ਦੇ ਨਾਲ ਖੜ੍ਹਾ ਵਾਂ। ਪੂਰੇ ਮੁਹੱਲੇ ਦੀ ਮੀਟਿੰਗ ਕੀਤੀ ਗਈ ਆ। ਅਸੀਂ ਸਾਰੇ ਮੁਹੱਲਾ ਇੱਕ ਇਕੱਠਾ ਹੋ ਕੇ ਨਸ਼ੇ ਦੇ ਯੁੱਧ ਵਿਰੁੱਧ ਅਸੀਂ ਕੰਮ ਕਰ ਰਹੇ ਹਾਂ। ਤਾਂ ਨਹੀਂ ਇਹੋ ਜਿਹੀ ਇਸ ਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਆਊਗਾ। ਜੇ ਇਹੋ ਜਿਹੀ ਪੋਜੀਸ਼ਨ ਸਾਨੂੰ ਕੋਈ ਨਜ਼ਰ ਆਉਂਦਾ, ਮੈਂ ਮੀਡੀਆ 'ਚ ਫੇਰ ਦੇਣਾ ਚਾਹੁੰਦਾ ਵਾਂ, ਜਿਹੜਾ ਕੋਈ ਨਸ਼ੇ ਦੇ ਵਿਰੁੱਧ ਆਏਗਾ ਸਭ ਤੋਂ ਪਹਿਲੇ ਉਹਨੂੰ
ਚੱਲ ਬੋਲੋ। ਉਹ ਇਹੋ ਜਿਹੇ ਚਾਰ ਪੰਜ ਬੰਦੇ ਸਾਡੇ ਮੁਹੱਲੇ ਕੰਮ ਕਰਦੇ ਨੇ ਤੇ ਇਹ ਬੰਦੇ ਕਿਤੇ ਇਹਨਾਂ ਨੂੰ ਘੜੀ ਤੋਂ ਘੜੀ ਸਜ਼ਾ ਮਿਲੇ ਤੇ ਹੋਰ ਕਿਸੇ ਨੇ ਇਹੋ ਜਿਹਾ ਪਾਪ ਨਾ ਹੋਇਆ ਜਿਹੜਾ ਮੇਰੇ ਨਾਲ ਹੋ ਗਿਆ।
ਬਹੁਤ ਖਤਰਨਾਕ ਕੰਮ ਹੈ। ਸਾਡੇ ਮੁਹੱਲੇ ਆ ਪੰਜ ਬੰਦੇ ਕੰਮ ਆ ਜਾਣ ਤੇ ਨਸ਼ਾ ਬਿਲਕੁਲ ਖਤਮ ਹੋ ਜਾਏਗਾ। ਇਹ ਨਸ਼ਾ ਤਿੰਨ ਚਾਰ ਸਾਲ ਹੋਏ ਚੱਲਣ ਡਿਆ ਇੱਥੇ ਤੇ ਇਹ ਮੁੜਦੇ ਨਹੀਂ ਪਏ, ਕਿਸੇ ਦੀ ਪਰਵਾਹ ਨਹੀਂ ਕਰਦੇ। ਜਿਹੜੇ ਵੇਚਣ ਵਾਲੇ ਵੱਖਰੇ ਨੇ ਤੇ ਪੀਣ ਵਾਲੇ ਵੱਖਰੇ ਨੇ, ਠੀਕ ਹੈ। ਇਹਨਾਂ ਨੂੰ ਕੜੀ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡਾ ਕੰਮ ਬਹੁਤ ਖਰਾਬ ਹੋ ਗਿਆ। ਮੇਰੇ ਦੋ ਜਿਹੜੇ ਪੋਤਰੇ ਆ ਨਿੱਕੇ ਨਿੱਕੇ, ਕੰਮ ਖਰਾਬ ਹੈ। ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਕਦੋਂ ਡੈਥ ਹੋਈ ਤੁਹਾਡੀ? ਨਸ਼ੇ ਦੇ ਨਾਲ ਹੀ?
ਵੀਰਵਾਰ ਬਾਈ ਤਰੀਕ ਨੂੰ ਡੇਢ ਕੁ ਵਜੇ ਡਿੱਗਾ ਆਣ ਕੇ ਮੁੰਡਾ ਮੇਰਾ ਘਰ ਆਣ ਕੇ, ਤੇ ਅਸੀਂ ਉਹਨੂੰ ਚੁੱਕ ਕੇ ਹਸਪਤਾਲ ਲੈ ਗਏ ਆ।
ਨਸ਼ੇ ਨਸ਼ੇ ਨਾਲ ਟੀਕੇ ਲੱਗੇ ਨੇ ਕਿੰਨੀ ਉਮਰ ਸੀ ਉਹਨਾਂ ਦੀ? ਉਮਰ ਕਿੰਨੀ ਸੀ? ਸੈਂਤੀ ਸਾਲ।
ਉਮਰ ਮੁੰਡੇ ਦੀ ਉਨਤਾਲੀ ਸਾਲ ਹੈ।
ਸੈਂਤੀ ਸਾਲ। ਚਲੋ ਕੋਈ।